ਅਗਰ ਤੁਸੀਂ ਪੰਜਾਬ ਦੇ ਪਿੰਡਾਂ 'ਚ ਰਹਿੰਦੇ ਹੋ ਜਾਂ ਸ਼ਹਿਰਾਂ 'ਚ ਰਹਿੰਦੇ ਹੋ, ਤੁਸੀਂ ਵੇਖਿਆ ਹੋਏਗਾ ਕਿ ਅੱਜਕੱਲ੍ਹ ਹਰ ਬੰਦਾ ਬਿਮਾਰ ਹੈ। ਹਰ ਪਰਿਵਾਰ 'ਚ ਕੋਈ ਨਾ ਕੋਈ ਬੰਦਾ ਐਸਾ ਹੈ ਜਿਹਨੂੰ ਕੋਈ ਨਾ ਕੋਈ ਖਾਸ ਬਿਮਾਰੀ ਹੈ। ਹਰ ਘਰ 'ਚੋਂ ਕੋਈ ਨਾ ਕੋਈ ਬੰਦਾ ਇੱਕ ਦਿਨ ਛੱਡ ਕੇ ਦੂਜੇ ਦਿਨ ਡਾਕਟਰ ਦੀ ਦੁਕਾਨ ਤੇ ਜਾਂ ਦਵਾਈਆਂ ਦੀ ਦੁਕਾਨ ਤੇ ਤੁਰਿਆ। ਦਵਾਈਆਂ ਤੇ ਖਰਚਾ ਬਹੁਤਾ ਤੇ ਉਹਦਾ ਖੁਰਾਕ ਤੇ ਖਰਚਾ ਘੱਟ ਗਿਆ। ਐਦਾਂ ਕਿੱਦਾਂ ਹੋ ਗਿਆ ਕਿ ਸਾਰੇ ਲੋਕੀ ਬਿਮਾਰ ਪੈ ਗਏ? ਨਵੀਆਂ ਨਵੀਆਂ ਬਿਮਾਰੀਆਂ ਆ ਗਈਆਂ। ਕਿਸੇ ਨੂੰ ਬਲੱਡ ਪ੍ਰੈਸ਼ਰ ਹੈ, ਕਿਸੇ ਨੂੰ ਡਾਇਬੀਟੀਜ਼ ਹੈ, ਜਿਹਨੂੰ ਸ਼ੂਗਰ, ਕਿਸੇ ਨੂੰ ਗੋਡਿਆਂ ਦਾ ਦਰਦ ਹੈ, ਕਿਸੇ ਨੂੰ ਸੈੱਲ ਘਟ ਗਏ ਆ। ਐਸੀਆਂ ਬਿਮਾਰੀਆਂ ਆ ਗਈਆਂ ਜਿਨ੍ਹਾਂ ਤੁਸੀਂ ਪਹਿਲੇ ਨਾਂ ਵੀ ਨਹੀਂ ਸੁਣਿਆ ਹੋਏਗਾ। ਤੁਸੀਂ ਇਹ ਦੇਖਿਆ ਹੋਣਾ ਕਿ ਜਦੋਂ ਪੰਜਾਬ 'ਚ 50-60 ਸਾਲ ਪਹਿਲੇ ਲੋਕੀ ਗਰੀਬ ਸੀ, ਗਰੀਬ ਮਤਲਬ ਘੱਟ ਉਹਨਾਂ ਕੋਲ ਆਮਦਨੀ ਦੇ ਸਾਧਨ ਸੀ, ਤੇ ਉਦੋਂ ਉਹ ਬਿਮਾਰ ਘੱਟ ਸੀ। ਅੱਜਕੱਲ੍ਹ ਜਦੋਂ ਦੇ ਲੋਕੀ ਸੌਖੇ ਹੋਏ ਆ, ਉਹ ਬਿਮਾਰ ਪੈ ਗਏ। ਬਿਮਾਰੀ ਇੰਨੀ ਵੱਧ ਗਈ ਹੈ ਕਿ ਇਹ ਆਮ ਹੋ ਗਿਆ, ਬਿਮਾਰ ਪੈਣਾ ਕੋਈ ਗੱਲ ਨਹੀਂ, ਬਿਮਾਰੀ ਹੈ ਤੇ ਸਾਰਿਆਂ ਨੇ ਪੈਣਾ ਹੀ ਪੈਣਾ। ਅਗਰ ਤੁਸੀਂ ਇਸ ਚੀਜ਼ ਨੂੰ ਧਿਆਨ ਨਾਲ ਸੋਚੋ ਤੇ ਕੀ ਇਸ ਚੀਜ਼ ਦਾ ਇਲਾਜ ਨਹੀਂ ਹੋ ਸਕਦਾ? ਜਾਂ ਇਸ ਚੀਜ਼ ਦਾ ਕੋਈ ਵਜ੍ਹਾ ਤਾਂ ਹੋਏਗੀ ਕਿ ਬਿਮਾਰੀ ਦੀ ਵਜ੍ਹਾ ਕੀ ਹੈ? ਮੈਂ ਕਹਿੰਦਾ, ਮੇਰੇ ਦਿਮਾਗ 'ਚ ਆਉਂਦਾ ਕਿ ਬਿਮਾਰੀ ਦੀ ਸਭ ਤੋਂ ਵੱਡੀ ਵਜ੍ਹਾ ਮੋਟਾਪਾ ਹੈ। ਤੁਸੀਂ ਦੱਸੋ ਕਿ ਇਹ ਮੋਟਾਪਾ ਹੈ ਕਿ ਜਾਂ ਕੁਝ ਹੋਰ ਹੈ? ਇਹ ਬਲਾ ਸਾਨੂੰ ਲੱਭਣੀ ਪੈਣੀ ਹੈ ਤੇ ਇਸ ਚੀਜ਼ ਦਾ ਇਲਾਜ ਸਾਨੂੰ ਆਪੂ ਲੱਭਣਾ ਪੈਣਾ। ਡਾਕਟਰਾਂ ਨੂੰ ਛੱਡ ਕੇ ਅਸੀਂ ਆਪੂ ਇਹਦਾ ਇਲਾਜ ਲੱਭੀਏ ਤੇ I think, ਮੇਰੇ ਖਿਆਲ 'ਚ ਇਹ ਸਭ ਕੁਝ ਠੀਕ ਹੋ ਸਕਦਾ। ਮੈਂ 65 ਸਾਲ ਦਾ ਬਜ਼ੁਰਗ ਹਾਂ। ਮੈਂ ਕੋਸ਼ਿਸ਼ ਕਰ ਰਿਹਾ ਕਿ ਮੈਂ ਬਿਮਾਰ ਨਾ ਪਵਾਂ। ਮੈਨੂੰ ਕੋਈ ਬਿਮਾਰੀ ਨਹੀਂ ਇਸ ਟਾਈਮ, ਮੈਂ ਅੱਗੇ ਵੀ ਬਿਮਾਰ ਨਾ ਪਵਾਂ। ਤੁਸੀਂ ਵੇਖੋ ਕਿ ਅਗਰ ਤੁਹਾਨੂੰ ਵੀ ਐਸੀ ਚੀਜ਼ ਦੀ ਇੱਛਾ ਹੈ ਤੇ ਮੇਰੇ ਨਾਲ ਜੁੜੇ ਰਹੋ। ਤੁਹਾਨੂੰ ਮੈਂ ਕੱਲ੍ਹ ਮੁੜ ਕੇ ਦੱਸਾਂਗਾ ਕਿ ਇਸ ਬਿਮਾਰੀਆਂ ਦੀ ਖਾਸ ਵਜ੍ਹਾ ਕੀ ਹੈ ਔਰ ਉਹਦਾ ਕੀ ਕੀਤਾ ਜਾ ਸਕਦਾ। ਧੰਨਵਾਦ।